ਅੱਜ ਸਾਡੇ ਪੰਜਾਬ ਦੇ ਵਿੱਚ ਲੋਕ ਸਭਾ ਦੀ, ਸਾਡੇ ਫਰੀਦਕੋਟ ਲੋਕ ਸਭਾ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਕਰਮਜੀਤ ਸਿੰਘ ਅਨਮੋਲ ਜੀ ਨੂੰ ਜਿਹੜੀ ਟਿਕਟ ਦੇ ਕੇ ਪਾਰਟੀ ਹਾਈ ਕਮਾਨ ਨੇ ਨਿਵਾਜਿਆ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਪੰਜਾਬ ਹਰ ਰੋਜ਼ ਤਰੱਕੀ ਦੀ ਲੀਹ ਤੇ ਚੱਲ ਰਿਹਾ ਔਰ ਬਹੁਤ ਹੀ ਵਧੀਆ ਕੈਂਡੀਡੇਟ ਸਾਡੇ ਲੋਕ ਸਭਾ ਫਰੀਦਕੋਟ ਤੋਂ ਮਿਲੇ ਨੇ ਔਰ ਸਾਡੀ ਜਿਹੜੀ ਜਿੱਤ ਹੈਗੀ ਆ, ਉਹ 13 ਦੀਆਂ 13 ਸੀਟਾਂ ਜਿਹੜੀਆਂ ਲੋਕ ਸਭਾ ਦੀਆਂ, ਉਹ ਸਾਡੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਆ ਰਹੀਆਂ ਨੇ ਔਰ ਸਾਡੀ ਫਰੀਦਕੋਟ ਸੀਟ ਜਿਹੜੀ ਹੈਗੀ, ਅਸੀਂ ਬਹੁਤ ਅੱਛੇ ਮਾਰਜਨ ਦੇ ਨਾਲ ਜਿੱਤ। ਹਰ ਰੋਜ਼ ਲੋਕ ਹਿੱਤਾਂ ਦੇ ਵਿੱਚ ਜਿਹੜੇ ਫੈਸਲੇ ਲਏ ਜਾ ਰਹੇ ਆ। ਸੋ ਮੈਂ ਸਭ ਨੂੰ ਇਹੀ ਅਪੀਲ ਕਰਾਂਗੀ ਕਿ ਵੱਧ ਤੋਂ ਵੱਧ ਜਿਹੜਾ ਹੈਗਾ ਬਹੁਤ ਅੱਛੇ ਮਾਰਜਨ ਦੇ ਨਾਲ ਅਸੀਂ ਜਿਹੜੀ ਇਹ ਸੀਟ ਹੈਗੀ ਆ, ਹਰ ਲੋਕ ਸਭਾ ਦੀ ਹਰ ਸੀਟ ਅਸੀਂ ਜਿੱਤ ਕੇ ਮਾਨ ਸਾਹਿਬ ਦੀ ਔਰ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ ਪਾਈਏ, ਤਾਂ ਕਿ ਸਾਡੇ ਹੱਥ ਜਿਹੜੇ ਹੋਰ ਮਜ਼ਬੂਤ ਹੋਣ ਔਰ ਅਸੀਂ ਹੋਰ ਅੱਛੀ ਤਰ੍ਹਾਂ ਜਿਹੜਾ ਕੰਮ ਕਰ ਸਕੀਏ।
ਕੀ ਲੱਗਦਾ, ਕਰਮਜੀਤ ਅਨਮੋਲ ਉਹਨਾਂ ਦੇ ਪੱਗ ਕਿੱਦਾਂ ਦੇ ਚੱਲਦਾ ਹੋਇਆ ਬਾਅਦ ਅੱਗੇ?
ਬਿਲਕੁਲ ਜੀ, ਬਹੁਤ ਅੱਛੇ ਕੈਂਡੀਡੇਟ ਸਾਨੂੰ ਮਿਲੇ ਨੇ ਔਰ ਬਹੁਤ ਅੱਛੇ ਲੀਡਰ ਸਾਬਤ ਹੋਣਗੇ ਕਰਮਜੀਤ ਅਨਮੋਲ ਵੀਰ ਜੀ ਹੋਣੀ ਔਰ ਬਾਕੀ ਹੋਰ ਸਾਡੇ ਮੰਤਰੀ ਸਹਿਬਾਨ ਜਿਹੜੇ, ਜਿਨ੍ਹਾਂ ਨੂੰ ਵੈਸੇ ਵੀ 2 ਸਾਲ ਦਾ ਐਕਸਪੀਰੀਅੰਸ ਹੋ ਚੁੱਕਿਆ ਔਰ ਬਹੁਤ ਅੱਛੇ ਜਿਹੜੇ ਕੰਮ ਕਰ ਰਹੇ ਹੈ। ਸੋ ਬਹੁਤ ਅੱਛੇ ਰਿਜ਼ਲਟ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ ਆਉਣਗੇ।
ਬੋਲੇ ਸੋ ਨਿਹਾਲ।
ਹਿੰਮਤ, ਉਹ ਫੜ ਕੇ ਸਾਰੇ, ਤੂੰ ਫੜ ਲਾ।
ਖਵਾ ਦੋ, ਖਵਾ ਦੋ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਡਾਕਟਰ ਅਮਨਦੀਪ ਕੌਰ ਅਰੋੜਾ ਜਿੰਦਾਬਾਦ! ਆਮ ਆਦਮੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ!
ਇੱਕ ਮਿੰਟ, ਥੋੜਾ ਨਾ ਲੱਡੂ ਮੂੰਹ ਦੇ ਕੋਲੇ ਕਰਵਾ ਕੇ ਫੋਟੋ ਕਰਵਾ ਲਓ। ਉਹੀ ਤੇ।